ਕੇਂਦਰੀ ਮੰਤਰੀ ਰਵਨੀਤ ਬਿੱਟੂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪੁੱਜੇ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਰਵਨੀਤ ਬਿੱਟੂ ਨੇ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਰਖਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਹਾਜ਼ਰੀ ਵੀ ਭਰੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਵਨੀਤ ਬਿੱਟੂ ਨੇ ਕਿਹਾ ਕਿ ਉਹਨਾਂ ਨੇ ਵਾਹਿਗੁਰੂ ਦਾ ਆਸ਼ੀਰਵਾਦ ਲਿਆ ਹੈ ਅਤੇ ਅਰਦਾਸ ਕੀਤੀ ਹੈ ਕਿ ਪੰਜਾਬ ਦੇ ਲੋਕ ਹਮੇਸ਼ਾ ਖੁਸ਼ ਰਹਿਣ ਅਤੇ ਉਹਨਾਂ ਸੰਗਤ ਨੂੰ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਦੀ ਵਧਾਈ ਵੀ ਦਿੱਤੀ।
ਅੱਜ ਦੀ ਅੱਜ ਪਵਿੱਤਰ ਸਥਾਨ ਤੇ, ਜਿਹੜਾ ਕਿ ਸਭ ਤੋਂ ਵੱਡਾ ਸਥਾਨ ਆਪਣੇ ਲਈ, ਉੱਥੇ ਆਸ਼ੀਰਵਾਦ ਲਿਆ ਹੈ ਤੇ ਇਹ ਆਸ਼ੀਰਵਾਦ ਲਿਆ ਹੈ ਵੀ ਸਾਰੇ ਸਾਡੇ ਪੰਜਾਬ ਦੇ, ਦੇਸ਼ ਦੇ ਲੋਕ ਸਾਡੇ ਹੱਸਦੇ ਵਸਦੇ ਰਹਿਣ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਰਹਿਣ, ਖੇੜੇ ਰਹਿਣ ਤੇ ਸਾਰਿਆਂ ਦੇ ਬੱਚੇ ਆਗਿਆਕਾਰੀ ਹੋਣ, ਤਰੱਕੀਆਂ ਕਰਨ। ਤੇ ਜਿਵੇਂ ਕਿ ਚੇਤ ਦਾ ਮਹੀਨਾ, ਨਵਾਂ ਸਾਲ, ਉਹਦੀ ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਸਾਰਿਆਂ ਨੂੰ ਹੀ ਲੱਖ ਲੱਖ ਵਧਾਈ, ਲੱਖ ਲੱਖ ਮੁਬਾਰਕਬਾਦ। ਸਾਰਿਆਂ ਦੇ ਜਿੰਨੇ ਵੀ ਕਾਜ ਨੇ, ਜਿੰਨੇ ਵੀ ਕਾਰਜ ਨੇ, ਉਹ ਸਫਲ ਹੋਣ ਤੇ ਸਭ ਤੋਂ ਵੱਡੀ ਗੱਲ ਵੀ ਸਾਰੇ ਗੁਰੂ ਦੇ ਲੜ ਲੱਗਣ। ਇਹੀ ਮੇਰੇ ਵੱਲੋਂ ਅੱਜ ਗੁਰੂ ਮਹਾਰਾਜ ਦੇ ਮੂਹਰੇ ਖੜ੍ਹ ਕੇ ਇਹੀ ਅਰਦਾਸ ਕਰਕੇ ਆਏ ਹਾਂ ਤੇ ਸਾਡੇ ਪੰਜਾਬ ਜਿਹੜਾ ਨਜ਼ਰ ਲੱਗੀ ਆ ਪੰਜਾਬ ਨੂੰ, ਉਹ ਵੀ ਤਕਲੀਫਾਂ ਦੂਰ ਹੋਣ।